ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜਾ ਅਸੀਂ ਟੌਪਿਕ ਲੈ ਕੇ ਆਏ ਹਾਂ, ਇਹ ਅ, ਮੈਨੂੰ ਲੱਗਦਾ ਬਹੁਤ ਪ੍ਰੀਵੇਲੈਂਟ ਹੈ ਇੱਕ ਚੀਜ਼, ਉਸ ਦੇ ਉੱਤੇ ਅ, ਸਾਡਾ ਮਨ ਅ, ਕੀਤਾ ਕਿ ਉਸ ਤੇ ਡਿਸਕਸ਼ਨ ਕੀਤੀ ਜਾਵੇ। ਟੌਪਿਕ ਹੈ ਕਿ ਆਪਾਂ ਹਰ ਜਗ੍ਹਾ ਇਹ ਚੀਜ਼ ਸੁਣਦੇ ਹਾਂ ਵੀ ਇਨਸਾਨ ਨੂੰ ਜਿੰਨੇ ਸਵਾਸ ਮਿਲੇ ਹੈ ਉਹ ਓਨੇ ਹੀ ਅ, ਅ, ਮਤਲਬ ਭੋਗੂਗਾ, ਉਸ ਤੋਂ ਇੱਕ ਨਾ ਘੱਟ ਨਾ ਵੱਧ, ਕਿ ਗਿਣਤੀ ਫਿਕਸ ਹੈ ਸਾਹਾਂ ਦੀ। ਇਸ ਨੂੰ ਅਸੀਂ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸਲ ਦੇ ਵਿੱਚ ਇਹ ਹੈ ਕੀ, ਕਿ ਸਵਾਸਾਂ ਦੀ ਗਿਣਤੀ ਕਿਵੇਂ ਫਿਕਸ ਹੈ, ਕਿ ਇੱਦਾਂ ਕਿ ਆਪਾਂ ਨੂੰ ਅ, ਸਵਾਸ ਮਿਲ ਗਏ ਕਿ ਜੇ ਅ, ਤੁਹਾਨੂੰ ਆਪਾਂ ਜੇ ਕਾਊਂਟਿੰਗ 'ਚ ਗਿਣ ਲਈਏ ਵੀ ਤੁਹਾਨੂੰ ਇੱਕੀ ਹਜ਼ਾਰ ਸਵਾਸ ਮਿਲ ਗਏ ਜੀ, ਲਾਈਕ ਇਸ ਤਰ੍ਹਾਂ, ਜਾਂ ਇਹਦਾ ਕੋਈ ਹੋਰ ਡੀਪਰ ਮੀਨਿੰਗ ਹੈ, ਉਹਦੇ ਬਾਰੇ ਅਸੀਂ ਅੱਜ ਗੱਲ ਕਰਨ ਜਾ ਲਾਈਨ ਆਪਾਂ ਸੁਣਦੇ ਸੀ ਤਾਂ ਅਸੀਂ ਇਹ ਚੀਜ਼ ਸਾਡੇ ਦਿਮਾਗ 'ਚ ਸਭ ਤੋਂ ਪਹਿਲਾ ਕੁਐਸਚਨ ਜਿਹੜਾ ਆਇਆ ਉਹ ਇਹ ਸੀਗਾ ਵੀ ਗੁਰਬਾਣੀ ਸਰੀਰ ਦੀ ਗੱਲ ਤਾਂ ਕਰਦੀ ਹੀ ਨਹੀਂ। ਸਰੀਰ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਉਦੋਂ ਗੱਲ ਆਊਗੀ ਨਾ ਬਾਡੀ ਵਾਲੇ ਬਾਡੀ ਦੀ ਕੀ ਗੱਲ ਆਊਗੀ, ਉਮਰ ਦੀ ਗੱਲ ਆਊਗੀ, ਇਹ ਤਾਂ ਫਿਜ਼ੀਕਲ ਵਰਲਡ ਦੀਆਂ ਚੀਜ਼ਾਂ ਹੈ। ਤੇ ਗੁਰਬਾਣੀ ਜਿਵੇਂ ਕਿ ਆਪਾਂ ਨੂੰ ਪਤਾ ਹੈ ਉਹ ਫਿਜ਼ੀਕਲ ਵਰਲਡ ਸਰੀਰ ਦੀ ਗੱਲ ਨਹੀਂ ਕਰਦੀ, ਉਹ ਗੱਲ ਕਰਦੀ ਹੈ ਆਤਮਾ ਦੀ, ਮਨ ਦੀ, ਆਤਮਿਕ ਅਵਸਥਾ ਦੀ। ਜੇ ਜਦੋਂ ਉਹ ਇਸ ਚੀਜ਼ ਦੀ ਗੱਲ ਕਰ ਰਹੀ ਹੈ ਤਾਂ ਇਹ ਗੱਲ ਵਿੱਚ ਕਿੱਥੋਂ ਆਊਗੀ ਕਿ ਸਾਹ ਫਿਕਸ ਨੇ, ਜਿਹਦੀ ਉਮਰ ਜਿੰਨੀ ਹੈ ਓਨੀ ਲਿਖੀ ਗਈ ਹੈ ਉਹ ਓਨੀ ਹੋਊਗੀ। ਤਾਂ ਇਹ ਕੰਟਰਾਡਿਕਟ ਕਰਦੀਆਂ ਸੀ ਚੀਜ਼ਾਂ, ਇਸ ਕਰਕੇ ਸਾਡੇ ਦਿਮਾਗ 'ਚ ਇਹ ਚੀਜ਼ਾਂ ਆਈਆਂ, ਹਨਾ। ਤਾਂ ਉੱਥੋਂ ਫਿਰ ਅਸੀਂ ਥੋੜ੍ਹਾ ਜਿਹਾ ਹੋਰ ਮਤਲਬ ਸਮਝਣ ਦੀ ਕੋਸ਼ਿਸ਼ ਕੀਤੀ, ਅਸੀਂ ਚੀਜ਼ਾਂ ਸਮਝੀਆਂ, ਅਸੀਂ ਜੋ ਸਾਨੂੰ ਅ, ਚੀਜ਼ਾਂ ਲੱਗੀਆਂ ਅਸੀਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਅਸੀਂ ਇਹ ਨਹੀਂ ਕਹਿੰਦੇ ਕਿ ਅ, ਅਸੀਂ ਕੋਈ ਅ, ਵੱਖਰਾ ਮੀਨਿੰਗ ਕਰਦਾ ਜਾਂ ਇਹੀ ਸਹੀ ਹੈ। ਜੋ ਸਾਨੂੰ ਲੱਗ ਰਿਹਾ ਇਸ ਟਾਈਮ 'ਤੇ ਕਿ ਇਹ ਵੈਲਿਡ ਹੈ ਤੇ ਸਾਡੇ ਐਕਸਪੀਰੀਅੰਸ ਜਾਂ ਸਾਡੇ ਲੌਜਿਕ ਨਾਲ ਮੈਚ ਖਾ ਰਿਹਾ, ਅਸੀਂ ਉਹ ਤੁਹਾਡੇ ਨਾਲ ਸ਼ੇਅਰ।
ਸਾਹਾਂ ਦੀ ਗੱਲ ਹੁੰਦੀ ਹੈ ਨਾ, ਐਕਚੁਅਲੀ ਉਹ ਪ੍ਰਾਣਾਂ ਦੀ ਗੱਲ ਕੀਤੀ ਜਾਂਦੀ ਹੈ, ਸਵਾਸਾਂ ਦੀ ਗੱਲ ਕੀਤੀ ਜਾਂਦੀ ਹੈ। ਅਸੀਂ ਫਿਜ਼ੀਕਲ ਲੈਵਲ 'ਤੇ ਸਮਝ ਲੈਂਦੇ ਹਾਂ ਕਿ ਸਾਹ ਜੋ ਅਸੀਂ ਲੈ ਰਹੇ ਹਾਂ ਸਿਰਫ ਉਹਨਾਂ ਦੀ ਗਿਣਤੀ ਹੈ ਕਿ ਇੰਨੇ ਤੋਂ ਇੰਨੇ ਸਾਹ ਤੁਹਾਡੇ ਫਿਕਸਡ ਹੈ।
ਹੂੰ
ਐਕਚੁਅਲ ਦੇ ਵਿੱਚ ਲਾਈਫ ਫੋਰਸ ਦੀ ਗੱਲ ਕੀਤੀ ਜਾਂਦੀ ਹੈ, ਸਾਡੀ ਐਨਰਜੀ ਦੀ ਗੱਲ ਕੀਤੀ ਜਾਂਦੀ ਹੈ, ਲਾਈਫ ਐਨਰਜੀ ਦੀ ਗੱਲ ਕੀਤੀ ਜਾਂਦੀ ਹੈ, ਪ੍ਰਾਣ ਊਰਜਾ ਪੰਜਾਬੀ ਦੇ ਵਿੱਚ ਆਪਾਂ ਉਹਨੂੰ ਕਹਿ ਸਕਦੇ ਹਾਂ।
ਹੂੰ ਜਿਹਨੂੰ ਆਪਾਂ ਪ੍ਰਾਣ ਊਰਜਾ ਕਹਿ ਸਕਦੇ ਹਾਂ।
ਤਾਂ ਇਹਦਾ ਬੇਸਿਕਲੀ ਕੀ ਹੈ ਕਿ ਜਦੋਂ ਇੱਕ ਇਨਸਾਨ ਜਨਮ ਲੈਂਦਾ ਨਾ, ਨੋ ਡਾਊਟ ਇਹ ਚੀਜ਼ ਫਿਕਸ ਹੈ, ਬਟ ਇਹ ਇਹਦਾ ਐਕਚੁਅਲ ਮਤਲਬ ਕੀ ਹੁੰਦਾ ਆ ਕਿ ਜਦੋਂ ਇੱਕ ਇਨਸਾਨ ਜਨਮ ਲੈਂਦਾ ਨਾ, ਪਿਛਲੇ ਕਰਮਾਂ ਦੇ ਬੇਸ 'ਤੇ ਉਸ ਇਨਸਾਨ ਕੋਲ ਜਿੰਨੇ ਸਵਾਸ, ਜਿੰਨੀ ਐਨਰਜੀ, ਜਿੰਨੀ ਪ੍ਰਾਣ ਊਰਜਾ ਪਈ ਹੈ ਨਾ, ਉਹਨੇ ਉਹਨੂੰ ਯੂਜ਼ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਆਪਣੇ ਕਰਮਾਂ ਨੂੰ ਸਹੀ ਰਾਹ 'ਤੇ ਪਾਉਣਾ ਹੈ, ਆਪਣੇ ਕਰਮਾਂ ਨੂੰ ਕਲੀਨ ਕਰਨਾ ਹੈ ਅਤੇ ਆਪਣੀ ਆਤਮਾ ਨੂੰ ਕਲੀਨ ਕਰਨਾ ਹੈ ਅਤੇ ਉਸ ਪਰਮਾਤਮਾ ਦੇ ਨਾਲ ਮੇਲ ਹੋਣਾ ਆ ਉਹਦਾ ਉਸ ਬੇਸ 'ਤੇ, ਹੈ ਨਾ।
ਹੂੰ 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 ਹੂੰ
ਸੋ ਐਕਚੁਅਲ ਦੇ ਵਿੱਚ ਉਹ ਪ੍ਰਾਣਿਕ ਊਰਜਾ ਦੀ ਗੱਲ ਕੀਤੀ ਜਾਂਦੀ ਹੈ ਕਿ ਜੋ ਐਨਰਜੀ ਹੈ ਤੁਹਾਡੀ, ਫੋਰ ਐਗਜ਼ਾਮਪਲ ਕਿ ਤੁਸੀਂ ਪਿਛਲੇ ਜਨਮ ਦੇ ਵਿੱਚ ਮੰਨ ਲਓ ਇਹੋ ਜਿਹੇ ਕੰਮ ਕੀਤੇ ਕਿ ਅੱਜ ਤੁਹਾਡੀ, ਜਦੋਂ ਤੁਸੀਂ ਜੰਮੇ ਨਾ, ਤਾਂ ਤੁਹਾਡੀ ਊਰਜਾ ਜਿਹੜੀ ਉਹ ਫਿਫਟੀ ਪਰਸੈਂਟ ਸੀ, ਐਜ਼ ਅ ਬੈਟਰੀ ਮੰਨ ਲੈਂਦੇ ਆਪਾਂ, ਹੈ ਨਾ, ਕਿ ਫਿਫਟੀ ਪਰਸੈਂਟ 'ਤੇ ਸੀਗੀ।
ਹੂੰ ਹੂੰ ਬਿਲਕੁਲ।
ਹੁਣ ਉਹ ਫਿਫਟੀ ਪਰਸੈਂਟ ਤੁਹਾਡੀ ਫਿਕਸ ਹੈ ਕਿ ਉਹਨੇ ਘਟਣਾ ਵਧਣਾ ਨਹੀਂ ਹੈਗਾ ਗਾ।
ਹੂੰ
ਹੁਣ ਜੇ ਇੱਕ ਇਨਸਾਨ ਦੀ ਸੈਵਨਟੀ ਪਰਸੈਂਟ ਹੈ, ਇੱਕ ਇਨਸਾਨ ਦੀ ਫਿਫਟੀ ਪਰਸੈਂਟ ਹੈ, ਫਿਫਟੀ ਪਰਸੈਂਟ ਵਾਲਾ ਜਿਹੜਾ ਇਨਸਾਨ ਹੈ ਨਾ, ਉਹਨੂੰ ਵੱਧ ਮਿਹਨਤ ਕਰਨੀ ਪਊਗੀ, ਹੈ ਨਾ, ਆਪਣੇ ਕੰਮਾਂ ਨੂੰ ਕੰਪਲੀਟ ਕਰਨ ਵਾਸਤੇ, ਕਿਉਂਕਿ ਉਹਦੇ ਕੋਲ ਥੋੜ੍ਹੀ ਜਿਹੀ ਘੱਟ ਊਰਜਾ ਬੇਸਡ ਔਨ the past ਕਾਰਮਿਕ ਜੋ ਵੀ ਉਹਦੇ ਕਨੈਕਸ਼ਨਸ ਰਹੇ ਨੇ, ਮਾੜੇ ਕਰਮ ਰਹੇ ਨੇ।
ਹੂੰ ਹੂੰ ਰਾਈਟ। ਹੂੰ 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 ਹੂੰ
ਸੋ ਉਹਨੂੰ ਥੋੜ੍ਹੀ ਵੱਧ ਮਿਹਨਤ ਕਰਨੀ ਪਊਗੀ, ਉਹਨੂੰ ਉਹ ਫਿਫਟੀ ਪਰਸੈਂਟ ਹੀ ਯੂਜ਼ ਕਰਨੀ ਪੈਣੀ ਹੈ ਤਾਂ ਕਿ ਉਹ ਆਪਣੇ ਜਿਹੜਾ ਜਨਮ ਮਰਨ ਦਾ ਖੇਡ ਹੈਗਾ ਉਹਦੇ ਵਿੱਚੋਂ ਨਿਕਲ ਕੇ ਉਸ ਪਰਮਾਤਮਾ ਨਾਲ ਮੇਲ ਖਾ ਕੇ ਮੇਲ ਖਾ ਸਕੇ, ਇੱਕ ਮਿੱਕ ਹੋ ਸਕੇ।
ਇੱਕ ਮਿੰਟ। ਹੂੰ
I hope ਕਿ ਆਪਾਂ ਥੋੜ੍ਹਾ ਜਿਹਾ ਸਿੰਪਲੀਫਾਈ ਕਰ ਸਕੇ ਹੋਵਾਂਗੇ, ਹੈ ਨਾ।
ਹਾਂ, ਥੋੜਾ ਜਿਹਾ ਮੈਂ ਹੋਰ ਸਿੰਪਲ। ਸੂਰਜ ਦੀ ਰੌਸ਼ਨੀ ਫਿਕਸ ਹੈ, ਠੀਕ ਹੈ, ਆਪਾਂ ਨੂੰ ਪਤਾ ਹੈ ਕਿ ਸੂਰਜ ਦੀ ਰੌਸ਼ਨੀ ਤਾਂ ਇੰਨੀ ਹੀ ਰਹਿਣੀ ਹੈ, ਪਰ ਕਈ ਵਾਰ ਜਦੋਂ ਸੂਰਜ ਦੇ ਅੱਗੇ ਬੱਦਲ ਆ ਜਾਂਦੇ ਆ ਤਾਂ ਇੱਕ ਬਲੌਕੇਜ ਆ ਜਾਂਦਾ। ਤਾਂ ਇਹਦਾ ਮਤਲਬ ਇਹ ਤਾਂ ਹੁੰਦਾ ਨਹੀਂ ਕਿ ਸੋਰਸ ਤੋਂ ਜਿਹੜੀ ਐਨਰਜੀ ਹੈ ਉਹ ਘਟ ਗਈ। ਸੋਰਸ ਦੀ ਐਨਰਜੀ ਉਹੀ ਰਹਿਣੀ ਹੈ, ਉਹ ਕਨਸਟੈਂਟ ਰਹਿਣੀ ਹੈ, ਪਰ ਜਿਹੜੇ ਬਲੌਕੇਜਸ ਆਪਾਂ ਕਹਿ ਰਹੇ ਹਾਂ ਨਾ, ਉਹ ਆਪਾਂ ਕ੍ਰੀਏਟ ਕੀਤੇ ਆ ਆਪਣੇ ਕਰਮਾਂ ਦੇ ਨਾਲ। ਤਾਂ ਜਦੋਂ ਤੁਸੀਂ ਫਰਜ਼ ਕਰੋ ਕਿ ਸੂਰਜ ਨੂੰ ਮੰਨ ਲਓ ਕਿ ਇੱਕ ਸੋਰਸ ਹੈ, ਉੱਥੋਂ ਤੁਸੀਂ ਤੁਹਾਡਾ ਜਨਮ ਹੁੰਦਾ, ਤੁਸੀਂ ਜਿਹੜੇ ਕਰਮ ਕੀਤੇ ਉਹ ਸਮਝ ਲਓ ਬੱਦਲ ਹੈ, ਤਾਂ ਤੁਸੀਂ ਇੱਕ ਬਲੌਕੇਜ ਕ੍ਰੀਏਟ ਕਰਤਾ। ਮੰਨ ਲਓ ਤੁਸੀਂ ਇਹੋ ਜਿਹੇ ਕੰਮ ਕੀਤੇ ਜਾਂ ਜੋ ਵੀ ਚੀਜ਼ਾਂ ਕੀਤੀਆਂ, ਤੁਸੀਂ ਕੌਨਸ਼ੀਅਸ ਨਹੀਂ ਰਹੇ, ਤੁਹਾਡੇ ਤੋਂ ਚੀਜ਼ਾਂ ਹੋ ਗਈਆਂ, ਜੋ ਵੀ ਹੋ ਗਿਆ, ਤਾਂ ਉਹ ਇੱਕ ਬਲੌਕੇਜ ਹੋ ਗਿਆ। ਤਾਂ ਕੀ ਹੋ ਗਿਆ ਕਿ ਸੂਰਜ ਦੀ ਤੁਹਾਡੇ ਤੱਕ ਜਿਹੜੀ ਲਾਈਟ ਪਹੁੰਚਣੀ ਹੈ ਨਾ, ਉਹਦਾ ਜਿਹੜਾ ਚੈਨਲ ਹੈ, ਉਹਦਾ ਜਿਹੜਾ ਪਾਥ ਹੈ, ਉਹ ਛੋਟਾ ਹੋ ਗਿਆ, ਰਾਈਟ?
ਹੂੰ
ਤਾਂ ਉਹ ਜਦੋਂ ਉਹ ਹੁਣ ਤੁਸੀਂ ਦੁਬਾਰਾ ਜਨਮ ਲਓਗੇ ਤਾਂ ਤੁਹਾਨੂੰ ਉਹ ਪਾਥ ਜਿਹੜਾ ਉਹ ਛੋਟਾ ਮਿਲਿਆ, ਪਾਥ ਛੋਟਾ ਮਿਲਿਆ।
ਹੂੰ
ਇਹਦਾ ਮਤਲਬ ਇਹ ਕਿਤੇ ਨਹੀਂ ਹੈਗਾ ਕਿ ਉਮਰ ਘੱਟ ਮਿਲੀ ਹੈ, ਸਾਹ ਘੱਟ ਮਿਲੇ ਹੈ।
ਹੂੰ ਹੂੰ
ਇਹ ਇਹ ਫਿਜ਼ੀਕਲ ਵਰਲਡ ਦੀਆਂ ਚੀਜ਼ਾਂ, ਆਪਾਂ ਇਹਦੀ ਗੱਲ ਨਹੀਂ ਕਰ ਰਹੇ। ਉਹ ਪਾਥ ਥੋੜਾ ਮਿਲਿਆ ਜਿਹੜਾ, ਤਾਂ ਉਹ ਪਾਥ ਦੇ ਵਿੱਚ ਤੁਸੀਂ ਹੁਣ ਤੁਹਾਡੇ ਕੋਲੇ ਇੱਕ ਚੈਲੰਜ ਹੈ ਕਿ ਜੋ ਵੀ ਤੁਸੀਂ ਸਿੱਖਣਾ ਸੀ ਜਾਂ ਜੋ ਵੀ ਤੁਸੀਂ ਹੁਣ ਇਹਨੂੰ ਕੌਨਸ਼ੀਅਸ ਹੋ ਕੇ ਕਰਨਾ, ਉਹ ਉਸ ਚੈਨਲ ਦੇ ਵਿੱਚ ਕਰਨਾ ਹੈ, ਠੀਕ ਹੈ?
ਹੂੰ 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 ਹੂੰ
ਤਾਂ ਕਿਉਂਕਿ ਤੁਸੀਂ ਉਹ ਜੋ ਬਲੌਕੇਜ ਕ੍ਰੀਏਟ ਕੀਤਾ ਹੋਇਆ, ਉਹ ਬਲੌਕੇਜ ਚੇਂਜ ਨਹੀਂ ਹੋ ਸਕਦਾ, ਉਹ ਫਿਕਸ ਹੈ।
ਹੂੰ
ਉਹਨੂੰ ਕਹਿੰਦੇ ਹੈ ਸਾਡੇ ਅਕੋਰਡਿੰਗ ਕਿ ਗੁਰਬਾਣੀ ਦੇ ਵਿੱਚ ਉਹ ਚੀਜ਼ ਨੂੰ ਫਿਕਸ ਕਿਹਾ ਜਾਂਦਾ ਹੈ।
ਹੂੰ
ਤੇ ਆਪਾਂ ਮੰਨ ਲੈਂਦੇ ਹਾਂ ਕਿ ਫਿਜ਼ੀਕਲ ਵਰਲਡ ਦੇ ਵਿੱਚ ਸਾਹ ਫਿਕਸ ਹੈ, ਫਿਜ਼ੀਕਲ ਵਰਲਡ ਦੇ ਵਿੱਚ ਸਾਰੀਆਂ ਚੀਜ਼ਾਂ ਫਿਕਸ ਹੈ, ਰਾਈਟ?
ਹੂੰ ਹੂੰ ਕਿਉਂਕਿ ਅਸੀਂ ਫਿਰ ਉਹੀ ਗੱਲ ਹੈ ਨਾ ਕਿ ਆਪਾਂ ਫਿਰ ਸਰੀਰਾਂ 'ਤੇ ਆ ਜਾਂਦੇ ਹਾਂ ਕਿ ਅਸੀਂ ਸਰੀਰਾਂ 'ਤੇ ਜਨਮ ਮਰਨ ਨੂੰ ਵੀ ਅਸੀਂ ਸਰੀਰ ਦੇ ਨਾਲ ਜੋੜ ਲੈਂਦੇ ਹਾਂ, ਬਟ ਗੁਰਬਾਣੀ ਆਤਮਾ ਦੀ ਗੱਲ ਕਰਦੀ ਹੈ, ਗੁਰਬਾਣੀ ਮਨ ਦੀ ਗੱਲ ਕਰਦੀ ਹੈ।
ਹਾਂ। ਹੂੰ
ਸੋ ਜਦੋਂ ਵੀ ਆਪਾਂ ਸੋਲ ਪਾਵਰ ਦੀ ਗੱਲ ਕਰ ਰਹੇ ਹਾਂ ਨਾ, ਆਪਾਂ ਸੋਲ ਮਤਲਬ ਆਤਮਾ, ਪਾਵਰ ਮਤਲਬ ਜੋ ਉਹਦੀ ਊਰਜਾ ਆ।
ਹੂੰ ਹੂੰ
ਸੋ ਉਹਦੀ ਊਰਜਾ ਨੂੰ ਅਸੀਂ ਹੀ ਕਿਤੇ ਨਾ ਕਿਤੇ ਬਲੋਕ ਕੀਤਾ ਹੁੰਦਾ ਆਪਣੇ ਕਰਮਾਂ ਦੇ ਨਾਲ। ਸੋ ਜਦੋਂ ਅਸੀਂ ਇਸ ਸਰੀਰ ਵਿੱਚ ਜਨਮ ਲੈਂਦੇ ਹਾਂ ਤਾਂ ਸਾਡੇ ਕੋਲ ਇੱਕ ਫਿਕਸਡ ਪਾਵਰ ਹੁੰਦੀ ਹੈ to deal with all the things in in this world, ਹੈ ਨਾ।
ਹੂੰ ਹੂੰ ਹੂੰ
ਤਾਂ ਇਸ ਕਰਕੇ ਕੀ ਹੁੰਦਾ ਕਿ ਕਈ ਇਨਸਾਨਾਂ ਨੂੰ ਐਕਸਟਰਾ ਮਿਹਨਤ ਕਰਨੀ ਪੈਂਦੀ ਆ ਉਸ ਰਾਹ 'ਤੇ ਪਹੁੰਚਣ ਵਾਸਤੇ, ਉਸ ਰਾਹ ਨੂੰ ਅਚੀਵ ਕਰਨ ਵਾਸਤੇ।
ਹੂੰ
ਕਈ ਲੋਕ ਹੁੰਦੇ ਆ ਬਹੁਤ ਬਹੁਤ ਜਲਦੀ ਅਵੇਕ ਹੋ ਜਾਂਦੇ ਆ ਜਾਂ ਬਹੁਤ ਜਲਦੀ ਉਹਨਾਂ ਚੀਜ਼ਾਂ ਨੂੰ ਸਮਝਣ ਲੱਗ ਜਾਂਦੇ ਆ।
ਹੂੰ ਹੂੰ
ਸੋ ਇਹ ਇੱਕ ਰੀਜ਼ਨ ਹੁੰਦਾ ਆ। ਤਾਂ ਇਹਦੇ ਵਿੱਚ ਕੀ ਹੈ ਕਿ ਮੰਨ ਲਓ ਜਿੰਨੀ ਪਾਵਰ ਸਾਨੂੰ ਮਿਲੀ ਹੈ, ਅਗਰ ਉਹਨੂੰ ਅਸੀਂ ਟਾਈਮ ਨਾਲ ਫਾਲਤੂ ਚੀਜ਼ਾਂ ਵਿੱਚ ਡਿਪਲੀਟ ਕਰੀ ਜਾਵਾਂਗੇ, ਖਤਮ ਕਰੀ ਜਾਵਾਂਗੇ, ਤਾਂ ਸਾਡੇ ਚਾਂਸਸ ਓਨੇ ਹੀ ਹੈ ਕਿ ਇਹ ਸਰੀਰ ਉਹ ਆਤਮਾ ਛੱਡ ਕੇ ਫਿਰ ਚਲੀ ਜਾਊਗੀ।
ਹੂੰ ਹੂੰ ਹੂੰ।
ਤਾਂ ਇਸ ਕਰਕੇ ਇਹ ਜਿਹੜੀ ਐਨਰਜੀ ਹੁੰਦੀ ਹੈ, ਅਸੀਂ ਐਫੀਸ਼ੀਐਂਟਲੀ ਯੂਜ਼ ਕਰਨੀ ਹੁੰਦੀ ਹੈ। ਸਿਰਫ ਫੋਕਸ ਜੋ ਅਸੀਂ ਕਰਨ ਆਏ ਹਾਂ, ਅਸੀਂ ਉਹੀ ਚੀਜ਼ਾਂ ਕਰਨੀਆਂ ਹੁੰਦੀਆਂ ਨੇ।
ਕਰਕੇ ਆਪਾਂ ਨੂੰ ਕਹਿੰਦੇ ਹੁੰਦੇ ਆ ਵੀ ਕਰਮ ਜਿਹੜੇ ਬੰਦੇ ਨੂੰ ਚੰਗੇ ਕਰਨੇ ਚਾਹੀਦੇ, ਬੰਦੇ ਨੂੰ ਮਤਲਬ ਕਾਮ, ਕ੍ਰੋਧ, ਲੋਭ, ਮੋਹ ਤੋਂ ਬਚਣਾ ਚਾਹੀਦਾ। ਉਹਦਾ ਮੇਨ ਰੀਜ਼ਨ ਨਾ ਇਹੀ ਹੁੰਦਾ ਵੀ ਮੰਨ ਲਓ ਤੁਸੀਂ ਜਿਹੜਾ ਬਲੋਕੇਜ ਕ੍ਰੀਏਟ ਕੀਤਾ ਸੀ, ਹੁਣ ਤੁਸੀਂ ਦੁਬਾਰਾ ਜਨਮ ਲੈ ਲਿਆ ਉਸੇ ਬਲੋਕੇਜ ਦੇ ਨਾਲ, ਤੁਹਾਡੇ ਕੋਲ ਪੈਸੇਜ ਪਹਿਲਾਂ ਹੀ ਛੋਟਾ ਹੈ, ਤੁਸੀਂ ਫੇਰ ਹੁਣ ਦੁਬਾਰਾ ਫੇਰ ਤੁਸੀਂ ਉਹੀ ਕਰਮ ਕਰ ਰਹੇ ਹੋ, ਉਹੀ ਪੈਟਰਨ ਰਿਪੀਟ ਕਰ ਰਹੇ ਹੋ, ਕੋਈ ਚੇਂਜ ਨਹੀਂ ਕਰ ਰਹੇ, ਤਾਂ ਬਲੋਕੇਜ ਜਿਹੜਾ ਉਹ ਹੋਰ ਵੱਧ ਗਿਆ।
ਹੂੰ ਹੂੰ ਹੂੰ
ਉਹ ਬਲੋਕੇਜ ਹੋਰ ਵੱਧ ਗਿਆ ਤਾਂ ਸਨ ਦੀ ਲਾਈਟ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਣੀ ਜਿਹੜੀ ਹੈ ਉਹ ਹੋਰ ਘੱਟ ਗਈ।
ਹੂੰ ਹੂੰ
it means ਹੁਣ ਤੁਹਾਡੇ ਕੋਲੇ ਜਿਹੜਾ ਚੈਨਲ ਹੈ ਉਹ ਹੋਰ ਛੋਟਾ ਹੋ ਗਿਆ, ਯਾਨੀ ਕਿ ਚੈਨਲ ਛੋਟਾ ਹੈ, ਕੰਮ ਤੁਹਾਡੇ ਬਹੁਤ ਜ਼ਿਆਦਾ ਪਏ ਆ ਕਰਨ ਵਾਲੇ।
ਹੂੰ ਹੂੰ
ਤਾਂ ਤੁਸੀਂ ਹੁਣ ਦੇਖਦੇ ਹੋ ਵੀ ਕਿੰਨੀ ਛੇਤੀ ਤੁਸੀਂ ਅਵੇਅਰ ਹੁੰਦੇ ਹੋ ਜਾਂ ਤੁਸੀਂ ਇਸੇ ਚੱਕਰ 'ਚ ਚੱਲਦੇ ਰਹਿੰਦੇ ਹੋ, ਜਨਮ ਮਰਨ ਜਨਮ ਜਨਮ ਮਰਨ ਦਾ ਗੇੜ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਹੈ।
ਹੂੰ ਹੂੰ
ਤਾਂ ਉਹ ਚੀਜ਼ ਹੈ। ਅਗਰ ਤੁਸੀਂ ਕਈ ਹੁੰਦੇ ਆ ਕਿ ਜੇ ਉਹਨਾਂ ਦਾ ਮੰਨ ਲਓ ਉਹਨਾਂ ਨੇ ਪਿਛਲੇ ਕਰਮ ਉਹਨਾਂ ਨੇ ਖਰਾਬ ਕੀਤੇ, ਕਾਫੀ ਬਲੋਕੇਜ ਸੀਗਾ, ਪਰ ਉਹ ਜਿਹੜਾ ਚੈਨਲ ਛੋਟਾ ਸੀ ਨਾ, ਉਸ ਚੈਨਲ ਦੇ ਵਿੱਚ ਵਿੱਚ ਹੀ ਉਹਨਾਂ ਨੇ ਸਭ ਅਚੀਵ ਕਰ ਲਿਆ ਕੌਨਸ਼ੀਅਸ ਹੋ ਕੇ, ਤੇ ਉਹ ਇੱਕਮਿਕ ਹੋ ਗਏ।
ਹੂੰ ਹੂੰ
ਸੋ ਉਹਦਾ ਮਤਲਬ ਇਹ ਨਹੀਂ ਹੈਗਾ ਵੀ ਚੈਨਲ ਛੋਟੇ ਦਾ ਮਤਲਬ ਵੀ ਉਮਰ ਘੱਟ ਹੈ।
ਹੂੰ ਹੂੰ ਤੁਸੀਂ ਤੁਸੀਂ ਜਿੰਨੀ ਤੁਹਾਨੂੰ ਐਨਰਜੀ ਮਿਲੀ ਹੈ, ਜਿੰਨੀ ਸੋਲ ਪਾਵਰ ਮਿਲੀ ਹੈ, ਤੁਸੀਂ ਉਹਦੇ ਨਾਲ ਵੀ ਆਪਦੇ ਸਰੀਰ ਦੀ ਉਮਰ ਜਿਹੜੀ ਹੈ ਉਹ ਵਧਾ ਸਕਦੇ ਹੋ।
No, it's not like that. ਸਾਨੂੰ ਇਹ ਲੱਗਦਾ ਹੈ ਨਾ। ਹਾਂ, ਜੇ ਤੁਸੀਂ ਸਰੀਰਕ ਲੈਵਲ ਤੇ ਗੱਲ ਕਰੀਏ ਆਪਾਂ, ਹਾਲਾਂਕਿ ਸਰੀਰ ਦੀ ਉਮਰ ਦਾ ਆਪਣੇ ਮਨ ਦੀ ਅਵਸਥਾ ਜਾਂ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਹਾਂ, ਲੈਵਲ ਤੇ, ਹਾਂ ਬਿਲਕੁਲ। ਸਾਨੂੰ ਕੋਈ, ਹਾਂ ਬਿਲਕੁਲ। ਸੋ ਜਿੰਨੀ ਐਨਰਜੀ ਮਿਲੀ ਹੈ ਨਾ, ਬਸ ਉਹਨੂੰ ਅਸੀਂ ਐਫੀਸ਼ੀਐਂਟਲੀ ਯੂਜ਼ ਕਰਨਾ ਆ।
ਹੂੰ
ਸੋ ਇੱਦਾਂ ਇਹਦੇ ਵਿੱਚ ਇੱਕ ਹੋਰ ਚੀਜ਼ ਆ ਸਕਦੀ ਹੈ ਕਿ ਜਿੱਦਾਂ ਮੰਨ ਲਓ ਆਪਾਂ ਹਰ ਵਾਰੀ ਆਪਣਾ ਕਰਮਾਂ ਨੂੰ ਮਾੜੇ ਕਰਦੇ ਗਏ, ਕਰਦੇ ਗਏ, ਕਰਦੇ ਗਏ, ਤਾਂ ਇੱਕ ਪੋਜੀਸ਼ਨ ਇੱਦਾਂ ਦੀ ਆਊਗੀ ਜਦੋਂ ਕਰਮਾਂ ਦੇ ਜਿਹੜਾ ਭਾਰ ਆ ਨਾ ਸਾਡੇ 'ਤੇ ਇੰਨਾ ਕੁ ਜ਼ਿਆਦਾ ਹੋ ਜਾਊਗਾ ਕਿ ਸਾਡੀ ਸੋਲ ਪਾਵਰ ਬਚੂਗੀ ਨਹੀਂ ਇਸ ਸ ਇਨਸਾਨੀ ਜੀਵਨ ਵਾਸਤੇ।
ਹਾਂ, ਤੇ ਜਿਹਦੇ ਵਿੱਚ ਆਪਾਂ ਕਵਾਂਗੇ ਕਿ different life forms ਆਪਾਂ ਜਾਂਦੇ ਹਾਂ ਕਿ ਮਤਲਬ ਹੋਰ ਜੂਨਾਂ ਦੇ ਵਿੱਚ ਜਦੋਂ ਆਪਾਂ ਕਹਿੰਦੇ ਹਾਂ।
ਸੋ different life forms, yes. ਹਾਂ ਫਿਰ ਹਾਂ ਫਿਰ ਅਸੀਂ ਜਿਹੜਾ ਆਪਾਂ ਜਾਨਵਰਾਂ ਦਾ ਜਿਹੜਾ ਜੂਨ ਹੈ ਨਾ, ਜਾਨਵਰਾਂ ਦੀ ਜੂਨ ਵਿੱਚ ਪੈਣ ਦੇ ਸਾਡੇ ਚਾਂਸਸ ਵੱਧ ਜਾਂਦੇ, ਕਿਉਂਕਿ ਅਸੀਂ ਆਪਣੀ ਸੋਲ ਪਾਵਰ ਨੂੰ ਇੰਨਾ ਕੁ ਡਿਪਲੀਟ ਕਰ ਲਿਆ ਹੋਇਆ ਕਿ ਇਨਸਾਨੀ ਜਾਮਾ ਅਸੀਂ ਲੈ ਹੀ ਨਹੀਂ ਸਕਦੇ ਹੁਣ।
ਹਾਂ, ਇਹ ਇੱਥੋਂ ਆਪਾਂ ਕਹਿੰਦੇ ਹੁੰਦੇ ਹਾਂ ਕਿ ਜਿਹੜੀਆਂ ਜੂਨਾਂ ਦੇ ਵਿੱਚ ਕਿਉਂ ਭਟਕਦਾ ਕਿ ਜੇ ਆਪਾਂ ਕੌਨਸ਼ੀਅਸ ਨਹੀਂ ਹੋਏ, ਜੇ ਆਪਾਂ ਲਗਾਤਾਰ ਉਹ ਪੈਸੇਜ ਛੋਟਾ ਕਰਦੇ ਜਾਓਗੇ ਤਾਂ ਇੱਕ ਟਾਈਮ 'ਤੇ ਉਹ ਆ ਕੇ ਜਿਹੜਾ ਹੈਗਾ ਕੰਪਲੀਟ ਬਲੋਕੇਜ ਹੋ ਜਾਊਗਾ।
ਹੂੰ
ਫਿਰ ਆਪਾਂ ਨੂੰ ਮਤਲਬ ਨਹੀਂ ਆਪਣੇ ਕੋਲੇ ਉਹ ਸੋਲ ਪਾਵਰ ਬਚਣੀ ਕਿ ਆਪਾਂ ਇਨਸਾਨੀ ਜਾਮੇ ਦੇ ਵਿੱਚ ਆਈਏ ਅਤੇ ਆਪਣੇ ਲੈਸਨਸ ਕੈਰੀ ਫੋਰਵਰਡ ਕਰ ਸਕੀਏ। ਤਾਂ ਫਿਰ ਆਪਾਂ ਨੂੰ ਉਹ ਚੱਕਰ ਜਿਹੜਾ ਹੈਗਾ ਦੁਬਾਰਾ ਸ਼ੁਰੂ ਕਰਨਾ ਪਊਗਾ।
ਬਿਲਕੁਲ।
ਇਹਦੇ ਵਿੱਚ ਵੀ ਨਾ ਬੜਾ ਚੀਜ਼ਾਂ ਕਈ ਵਾਰ ਆਪਣੇ ਦਿਮਾਗ 'ਚ ਆਉਂਦੀਆਂ ਕਿ ਮਤਲਬ ਜਿਹੜੀਆਂ ਆਪਾਂ ਕਹਿੰਦੇ ਹਾਂ ਕਿ ਜੂਨਾਂ ਉਹ ਕਿਵੇਂ ਮਿਲਦੀਆਂ ਹੈ ਨਾ, ਤਾਂ ਉਹਦੀ ਨਾ ਕੈਟੇਗਰਾਈਜੇਸ਼ਨ ਹੁੰਦੀ ਹੈ ਕਿ ਆਪਾਂ ਕਿਵੇਂ ਉਹਨਾਂ ਨੂੰ ਸਮਝ ਸਕਦੇ ਹਾਂ ਵੀ ਮੰਨ ਲਓ ਜਾਨਵਰ ਦੀ ਜੂਨ ਕਿਉਂ ਮਿਲਦੀ ਹੈ, ਜਾਂ ਜਿਹੜੀ ਆਪਾਂ ਕਹਿ ਦਈਏ ਵੀ ਆਪਾਂ ਦਰਖਤ ਤੱਕ ਬਣ ਸਕਦੇ ਹਾਂ, ਪਲਾਂਟਸ ਦੀ ਜੂਨ ਆਪਾਂ ਨੂੰ ਉਹ ਕਿਉਂ ਮਿਲਦੀ ਹੈ।
ਹੂੰ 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 ਪਲਾਂਟਸ ਦੀ, ਹਾਂ।
ਇਹਦੇ ਬਾਰੇ ਅਸੀਂ ਨਾ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਕਿ ਕਦੋਂ ਆਪਾਂ ਸੋਲ ਦੀ ਜਿਹੜੀ ਕਪੈਸਿਟੀ, ਜਿਹੜੀ ਆਪਾਂ ਕਹਿ ਰਹੇ ਹਾਂ ਐਨਰਜੀ ਹੈ ਜਿਹੜੀ, ਉਸ ਵਾਈਜ਼ ਆਪਾਂ ਕਿਵੇਂ ਡਿਸਾਈਡ ਕਰਦੇ ਹਾਂ ਕਿ ਹੁਣ ਆਪਣੀ ਜੂਨ ਜਿਹੜੀ ਹੈਗੀ ਉਹ ਕਿਹੜੀ ਹੋਊਗੀ, ਰਾਈਟ?
ਹੂੰ ਹੂੰ ਬਿਲਕੁਲ ਬਿਲਕੁਲ।
ਕੁਝ ਹੋਰ ਐਡ ਔਨ ਕਰਨਾ ਚਾਹੋਗੇ ਤੁਸੀਂ?
ਹਾਂ, ਇੱਕ ਆਪਾਂ ਗੱਲ ਕਰਦੇ ਹਾਂ ਨਾ, ਗੁਰਬਾਣੀ ਦੇ ਵਿੱਚ ਖੇਡ ਵਰਡ ਵੀ ਕਾਫੀ ਯੂਜ਼ ਹੁੰਦਾ ਆ, ਹਨਾ, ਕਿ ਇਹ ਸਾਰੀ ਪਰਮਾਤਮਾ ਦੀ ਖੇਲ ਹੈ, ਹਨਾ।
ਹੂੰ ਹੂੰ ਰਾਈਟ।
ਤਾਂ ਉਹਦੇ ਵਿੱਚ ਵੀ ਸਾਨੂੰ ਐਂ ਲੱਗਦਾ ਕਿ ਜੋ ਹੋ ਰਿਹਾ ਨਾ ਬਸ ਪਰਮਾਤਮਾ ਕਰ ਰਿਹਾ, ਇਹਨੂੰ ਇੱਧਰ ਐਂ ਕਰਤਾ, ਇਹਨੂੰ ਇੱਧਰ ਐਂ ਕਰਤਾ, ਹਨਾ, ਇਹ ਚੀਜ਼ਾਂ।
ਹੂੰ ਹੂੰ ਹੂੰ
ਐਕਚੁਅਲੀ ਉੱਥੇ ਵੀ ਖੇਡ ਵਰਡਸ ਕਰਮਾਂ ਵਾਸਤੇ ਯੂਜ਼ ਕੀਤਾ ਗਿਆ, ਐਨਰਜੀ ਵਾਈਜ਼ ਯੂਜ਼ ਕੀਤਾ ਗਿਆ ਹੈ ਕਿ ਐਨਰਜੀ ਹੀ ਆਟੋਮੈਟਿਕਲੀ ਆਪਣੇ ਆਪ ਕੀ ਐਕਸਚੇਂਜ ਕਰ ਰਹੀ ਹੈ, ਆਟੋਮੈਟਿਕਲੀ ਟਰਾਂਸਫਾਰਮ ਹੋ ਰਹੀ ਹੈ, ਕਰਮਾ ਹੀ ਇੱਕ ਦੂਜੇ ਦੇ ਨਾਲ ਵਾਪਸ ਆ, ਇੱਕ ਦੂਜੇ ਵੱਲ ਵਾਪਸ ਆ ਰਹੇ ਨੇ। ਇਹ ਖੇਡ ਕਰਮਾਂ ਦੀ ਹੈ, ਇਹ ਕੋਈ ਇਨਸਾਨਾਂ ਦੀ ਖੇਡ ਨਹੀਂ ਹੈ ਕਿ ਕਿਸੇ ਨੇ ਕਿਸੇ ਨੂੰ ਮਾਰਤਾ ਜੀ, ਆਹ ਖੇਡ ਚੱਲ ਰਹੀ ਹੈ ਸਾਡੇ ਇੱਥੇ।
ਹੂੰ ਹੂੰ
ਇਹ ਸਾਰੀ ਕਰਮਾਂ ਦੀ ਖੇਡ ਚੱਲ ਰਹੀ ਹੈ।
ਰਾਈਟ।
ਸੋ ਗੁਰਬਾਣੀ ਦੇ ਵਿੱਚ ਵੀ ਜੋ ਖੇਡ ਬਾਰੇ ਲਿਖਿਆ ਗਿਆ, ਉਹ ਕਰਮਾਂ ਦੀ ਖੇਡ ਬਾਰੇ ਲਿਖਿਆ ਗਿਆ ਆ, ਕੋਈ ਇਹ ਲਾਈਫ ਐਜ਼ ਅ ਡਰਾਮਾ ਨਹੀਂ ਲਿਖਿਆ ਗਿਆ।
ਹੂੰ ਹੂੰ ਹੂੰ
ਅਸੀਂ ਗੁਰਬਾਣੀ ਨੂੰ ਜਿਸ ਹੱਦ ਤੱਕ ਪੜ੍ਹਿਆ ਆ, ਸਮਝਿਆ ਆ, ਸਾਨੂੰ ਇਹ ਚੀਜ਼ ਲੱਗੀ ਹੈ ਕਿ ਆਹ ਜੋ ਸਵਾਸ ਕਹਿੰਦੇ ਨੇ ਕਿ ਮਤਲਬ ਫਿਕਸ ਨੇ, ਤਾਂ ਉਹਦਾ ਹਾਂ ਇੱਕ ਪਰਸਪੈਕਟਿਵ ਹੋਰ ਹੈ, ਬਟ ਸਾਨੂੰ ਹਮੇਸ਼ਾ ਇਹ ਲੱਗਦਾ ਕਿ ਸ਼ਾਇਦ ਸਾਡੇ ਸਾਹ ਹੀ ਜਿਹੜੇ ਹੈਗੇ ਨੇ ਨਾ, ਉਹ ਲਿਖੇ ਹੋਏ ਨੇ ਵੀ ਇੰਨੇ ਸਾਹ ਹੀ ਲੈਣੇ ਨੇ ਅਸੀਂ।
ਹੋਰ ਹੈ। ਹੂੰ ਤਾਂ ਅ- ਅ- ਮਤਲਬ ਆਬਵੀਅਸ ਜਿਹੀ ਗੱਲ ਹੈ, ਆਪਾਂ ਨੂੰ ਜਦੋਂ ਆਪਾਂ ਕਹਿੰਦੇ ਹਾਂ ਕਿ ਆਪਾਂ ਚੀਜ਼ਾਂ ਨੂੰ ਸਮਝਣਾ ਤਾਂ ਆਪਾਂ ਨੂੰ ਥੋੜ੍ਹੀ ਜਿਹੀ ਡੂੰਘਾਈ ਦੇ ਵਿੱਚ ਉਤਰਨਾ ਪੈਂਦਾ ਇਨਰ ਵਰਕ ਦੇ ਥਰੂ, ਜਾਂ ਆਪਾਂ ਕਹੀਏ ਕਿ ਆਪਾਂ ਨੂੰ ਹੋਰ ਡਿਟੇਲ ਨਾਲ, ਜੇ ਇੰਨਾ ਹੀ ਅ, ਅ, ਸੌਖਾ ਹੋਵੇ ਆਪਾਂ ਨੂੰ ਹਰੇਕ ਚੀਜ਼ ਸਮਝਣੀ, ਫਿਰ ਤਾਂ ਬਹੁਤ ਹੀ ਈਜ਼ੀ ਹੋ ਜਾਊਗਾ, ਹੈ ਨਾ? ਇੰਨਾ ਸੌਖਾ ਨਹੀਂ ਹੁੰਦਾ। ਆਪਾਂ ਨੂੰ ਲੱਗਦਾ ਕਿ ਅ, ਆਪ- ਆਪਾਂ ਨੂੰ ਕੀ ਆਪਾਂ ਕੀ ਸੋਚਦੇ ਹਾਂ ਕਿ ਗੁਰਬਾਣੀ ਅ, ਸਿਰਫ ਆਪਣੇ ਫਿਜ਼ੀਕਲ ਵਰਲਡ ਦੀਆਂ ਗੱਲਾਂ ਕਰ ਰਹੀ ਹੈ, ਵੀ ਆਪਣੇ ਨਾਰਮਲ ਇਨਸਾਨਾਂ ਵਾਲੀਆਂ ਗੱਲਾਂ ਕਰ ਰਹੀ ਹੈ, ਵੀ ਤੇਰੀ ਇੰਨੀ ਉਮਰ ਹੈ, ਇੰਨੀ ਮੈਂ ਵਧਾਤੀ, ਇੰਨੀ ਘਟਾਤੀ। ਅ, ਜੇ ਆਪਾਂ ਲੌਜੀਕਲੀ ਵੀ ਸੋਚੀਏ ਤਾਂ ਗੁਰਬਾਣੀ ਇਹ ਚੀਜ਼ ਹਾਂ ਕਿਉਂ ਹੀ ਕ- ਕਿਉਂ ਹੀ ਕਰੂਗੀ, ਜਦੋਂ ਆਪਾਂ ਜਦੋਂ ਗੱਲ ਪਰਮਾਤਮਾ ਦੀ ਉਸਤਤ ਚ ਕਰ ਰਹੀ ਹੈ ਗੁਰਬਾਣੀ, ਜਦੋਂ ਗੱਲ ਉਹ ਪਰਮਾਤਮਾ ਨਾਲ ਇੱਕਮਿਕ ਹੋਣ ਦੀ ਕਰ ਰਹੀ ਹੈ, ਤਾਂ ਉਹ ਫਿਜ਼ੀਕਲ ਵਰਲਡ ਦੀਆਂ ਗੱਲਾਂ ਆਬਵੀਅਸਲੀ ਨਹੀਂ ਕਰੂਗੀ।
ਹਾਂ, ਕੁਐਸਚਨ ਆਉਂਦਾ ਹੀ ਹੈ ਵੀ ਕਿਹਨੇ ਘਟਾਈ, ਕਿਹਨੇ ਵਧਾਈ, ਹੈ ਨਾ। ਹੂੰ
ਉਹ ਮਨ ਦੀ ਅਵਸਥਾ, ਆਤਮਿਕ ਅਵਸਥਾ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲ ਕਰ ਰਹੀ ਹੈ, ਤਾਂ ਉਹ ਕਿਉਂ ਹੀ ਗੱਲ ਕਰੂਗੀ ਵੀ ਸਵਾਸਾਂ ਦੀ ਜਿਹੜੀ ਹੈਗੀ ਹੈ ਉਹ ਗਿਣਤੀ ਤੁਹਾਨੂੰ ਦਿੱਤੀ ਹੋਈ ਹੈ। ਸਾਨੂੰ ਇਹ ਚੀਜ਼ ਲੌਜੀਕਲੀ ਕਰੈਕਟ ਲੱਗ ਰਹੀ ਹੈ। ਬਾਕੀ ਜੇ ਤੁਹਾਡਾ ਕੁਝ ਹੋਰ ਐਡ ਔਨ ਹੈ ਤਾਂ you are most welcome, ਤੁਸੀਂ ਕਮੈਂਟ ਕਰ ਸਕਦੇ ਹੋ, ਜਾਂ ਤੁਸੀਂ ਕੁਝ ਐਡ ਔਨ ਕਰਨਾ ਚਾਹੁੰਦੇ ਹੋ ਜਾਂ ਤੁਹਾਡਾ ਕੋਈ ਹੋਰ ਡਿਫਰੈਂਟ ਵਿਊ ਹੈ ਤਾਂ ਤੁਸੀਂ ਅ, ਜ਼ਰੂਰ ਸ਼ੇਅਰ ਕਰ ਸਕਦੇ ਹੋ। ਨੂੰ ਅ, ਸਾਰੇ ਕੁਐਸਚਨਸ ਦੇ ਆਨਸਰ ਹੀ ਮਿਲ ਜਾਣ, ਜੇ ਆਪਾਂ ਮੈਂ ਕਹੀਏ ਕਿ ਸਾਨੂੰ ਸਭ ਕੁਝ ਹੀ ਪਤਾ ਹੈ ਜਾਂ ਸਭ ਕੁਝ ਹੀ ਅਸੀਂ ਅਚੀਵ ਕਰ ਲਿਆ, ਫਿਰ ਤਾਂ ਆਪਾਂ ਅਮ, ਇੱਕਮਿਕ ਹੋ ਹੀ ਗਏ ਨਾ ਪਰਮਾਤਮਾ ਨਾਲ। ਸੋ ਉਹ ਤਾਂ ਬਹੁਤ ਲੰਬੀ ਜਰਨੀ ਹੈ। ਉਹ ਤਾਂ ਆਪਾਂ ਜਿਵੇਂ ਜੇ ਆਪਾਂ ਸਾਰੇ ਮਿਲ ਜੁਲ ਕੇ ਚੱਲਾਂਗੇ, ਵਿਦਆਊਟ ਐਨੀ ਕਨਫਲਿਕਟ ਡਿਸਕਸ਼ਨ ਦੇ ਰੂਪ 'ਚ ਚੱਲਾਂਗੇ, ਤਾਂ ਮੇਰੇ ਖਿਆਲ ਨਾਲ ਆਪਾਂ ਕਾਫੀ ਕੁਝ ਅਚੀਵ ਕਰ ਸਕਦੇ ਹਾਂ। ਸੋ ਅਗਰ ਤੁਹਾਡੇ ਦਿਮਾਗ 'ਚ ਕੋਈ ਵੀ ਡਾਊਟ ਹੈ, ਕੋਈ ਵੀ ਕੁਐਸਚਨ ਹੈ, ਤਾਂ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ, ਤੁਸੀਂ ਕਮੈਂਟ ਕਰ ਸਕਦੇ ਹੋ। Thank you very much. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਕੁਐਸਚਨ ਦੇ ਨਾਲ।
Thank you so much.